ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰਾਵੋ, ਡੀਐਸਪੀ ਸਾਹਿਬ ਆਏ ਨੇ।
ਬੀਜੇਪੀ ਦੀ ਝੋਲੀ 'ਚ ਬੈਠਣ ਵਾਲੀ ਰਾਣੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੋਲੀ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਰਿੰਦਰ ਭਾਈ ਮੋਦੀ, ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ!
ਘੱਗਰ ਨਦੀ ਦੇ ਮਸਲੇ ਨੂੰ ਹਰ ਹਾਲ ਹੱਲ ਕਰਵਾਵਾਂਗੇ। ਪਟਿਆਲੇ ਨੂੰ ਦੇਸ਼ ਦੇ ਅੰਦਰ ਹੋਰ ਅੱਗੇ ਲੈ ਜਾਵਾਂਗੇ। ਹਿੰਦੂਆਂ ਦੇ ਲਈ ਡਿਊਟੀ ਹੱਸ ਤੇ ਹੱਸ ਕੇ। ਇੰਨਾ ਮਿਲਦਾ ਪਿਆਰ ਲੋਕਾਂ ਤੋਂ ਕਰਮਾਂ ਵਾਲੇ ਨੂੰ। ਪ੍ਰਨੀਤ ਕੌਰ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਉਹ ਮਹਾਰਾਣੀ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਪ੍ਰਨੀਤ ਕੌਰ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਉਹ ਮਹਾਰਾਣੀ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਰਿਸ਼ਤਾ ਅਸੀਂ ਨਿਭਾਵਾਂਗੇ, ਕਮਲ ਦਾ ਬਟਨ ਦਬਾਵਾਂਗੇ। ਰਿਸ਼ਤਾ ਅਸੀਂ ਨਿਭਾਵਾਂਗੇ, ਕਮਲ ਦਾ ਬਟਨ ਦਬਾਵਾਂਗੇ। ਕਮਲ ਦਾ ਬਟਨ ਦਬਾਵਾਂਗੇ। ਸਿਹਤ ਸੇਵਾਵਾਂ ਤੇ ਸਿੱਖਿਆ ਲਈ ਗ੍ਰਾਂਟ ਲਿਆਉਂਦੇ ਨੇ। ਹਰ ਘਰ ਨਲ ਜਲ ਸਕੀਮ ਦੇ ਰਾਹੀਂ ਪਾਣੀ ਪਹੁੰਚਾਉਂਦੇ ਨੇ। ਪਹਿਲਾਂ ਵੀ ਕੀਤੇ ਨੇ ਕੰਮ, ਅੱਗੇ ਵੀ ਕਰਨੇ ਨੇ। ਹੋਰ ਵੀ ਲੇਕਿਨ ਲਾ ਦੇਣਾ ਏ ਆਲੇ ਦੁਆਲੇ ਨੂੰ। ਪ੍ਰਨੀਤ ਕੌਰ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਉਹ ਮਹਾਰਾਣੀ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਪ੍ਰਨੀਤ ਕੌਰ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਉਹ ਮਹਾਰਾਣੀ ਤੇ ਬੜਾ ਭਰੋਸਾ ਹੈ ਪਟਿਆਲੇ ਨੂੰ। ਰਿਸ਼ਤਾ ਅਸੀਂ ਨਿਭਾਵਾਂਗੇ, ਕਮਲ ਦਾ ਬਟਨ ਦਬਾਵਾਂਗੇ। ਰਿਸ਼ਤਾ ਅਸੀਂ ਨਿਭਾਵਾਂਗੇ। ਸਿਆਸਤ ਤੋਂ ਪਹਿਲਾਂ।
ਕਿਸ ਤਰ੍ਹਾਂ ਦੇਖਦੇ ਹੋ ਜੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਰੋਡ ਤੇ?
ਬਹੁਤ ਵਧੀਆ, ਦਿਨ ਪਰ ਦਿਨ ਬਹੁਤ ਵਧੀਆ ਹੋ ਰਿਹਾ ਜੀ। ਹਲੇ ਸ਼ੁਰੂਆਤ ਹੋ ਰਿਹਾ ਹੈ ਤਾਂ ਤੁਸੀਂ ਦੇਖ ਲੈਣਾ, ਬਹੁਤ ਵਧੀਆ ਹੋਊਗਾ।
ਤੇ ਕਿਸਾਨ ਵੀ ਜਿਹੜਾ ਹੈ ਲਗਾਤਾਰ ਰੋਸ ਹੈ, ਕੀ ਲੱਗਦਾ ਕਿਹੜੀਆਂ ਤਾਕਤਾਂ ਨੇ ਪਿੱਛੇ ਜਿਹੜਾ ਲਗਾਤਾਰ ਜਿਹੜਾ ਪ੍ਰਦਰਸ਼ਨ ਕਰ
ਮੈਂ ਇਸ ਤੇ ਕੁਝ ਨਹੀਂ ਕਹਿ ਸਕਦੀ, ਤੁਸੀਂ ਉਹਨਾਂ ਨੂੰ ਪੁੱਛੋ। ਮੈਂ ਤਾਂ ਕਹਿੰਦੀ ਹਾਂ ਇਹਨਾਂ ਦਾ ਹੱਕ ਹੈ ਕਰਨ, ਪਰ ਸਾਨੂੰ ਵੀ ਆਪਣਾ ਹੱਕ ਕਰਨ।
ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਦਿਨ ਪਰ ਦਿਨ ਜ਼ਿਆਦਾ ਵਧੀਆ ਹੋਈ ਜਾ ਰਿਹਾ ਹੈ।
ਵਪਾਰੀਆਂ ਵੱਲੋਂ ਬੰਦ ਕੀਤਾ।
ਹਾਂਜੀ।
ਬਰਨਾਲਾ ਬੰਦ ਸੀ, ਵਪਾਰੀਆਂ ਵੱਲੋਂ ਬੰਦ ਕੀਤਾ, ਕਿਸਾਨਾਂ ਕਰਕੇ ਕਿੱਦਾਂ ਦੇਖਦੇ ਹੋ ਵਿਰੋਧ ਆ ਜਿਹੜੇ ਵਪਾਰੀ ਵੀ ਆ ਜਿਹੜੇ ਹੁਣ?
ਦੇਖੋ, ਉਹ ਉਹਨਾਂ ਨੂੰ ਪੁੱਛੋ, ਮੈਂ ਆਪਣੇ ਹਲਕੇ ਦਾ ਗੱਲ ਕਰੂੰ।
ਜਿਹੜਾ ਚਰਨਜੀਤ ਚੰਨੀ ਤੇ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਲਿਆ ਗਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪੜ੍ਹਿਆ ਨਹੀਂ, ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਸਵੇਰ ਦੀ ਬਾਹਰ ਹੈ।
ਸਾਧੂ ਸਿੰਘ ਵੀ, ਸਾਧੂ ਸਿੰਘ ਜੀ।
ਚਲੋ ਅੱਛਾ, ਸਾਧੂ ਸਿੰਘ ਜੀ ਆ ਗਏ। ਹਾਂਜੀ।
ਨਹੀਂ ਹੈਗਾ, ਇਹ ਸਾਡਾ ਪੈਦਲ ਮਾਰਚ ਹੈ ਤੇ ਮਹਾਰਾਣੀ ਸਾਹਿਬ ਆ ਰਹੇ ਨੇ, ਅਸੀਂ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਜਾਵਾਂਗੇ। ਅੱਜ ਸਾਡੇ ਦਫ਼ਤਰ ਦਾ ਉਦਘਾਟਨ ਹੈ, ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਇੱਥੇ ਆਉਣਾ ਹੈ, ਹਜੂਮ ਆਉਣਾ ਹੈ। ਤਾਂ ਅੱਧੇ ਘੰਟੇ ਤੱਕ ਮਹਾਰਾਣੀ ਸਾਹਿਬ ਆ ਰਹੇ ਨੇ, ਸਾਡੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਨੇ। ਸੋ ਬਹੁਤ ਹੀ ਜਿਹੜਾ ਰਿਸਪੌਂਸ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ। ਪਿੰਡਾਂ ਦੇ ਲੋਕ ਪਹੁੰਚ ਚੁੱਕੇ ਨੇ, ਜੇ ਸ਼ਹਿਰ ਵਾਲੇ ਅੱਜ ਲੇਟ।
ਕੀ ਰੂਟ ਪਲਾਨ ਰਹਿਣ ਵਾਲਾ ਅੱਜ ਦਾ ਪ੍ਰੋਗਰਾਮ?
ਅਸੀਂ ਜੀ ਪਟਿਆਲਾ ਗੇਟ ਤੋਂ ਹੁੰਦੇ ਹੋਏ ਜਾਵਾਂਗੇ, ਸਦਰ ਬਾਜ਼ਾਰ ਦੇ ਵਿੱਚੋਂ ਦੇਵੀ ਦਿਆਲਾ ਚੌਂਕ, ਦੇਵੀ ਦਿਆਲਾ ਚੌਂਕ ਤੋਂ ਮਹਿਸ ਗੇਟ ਜਾਵਾਂਗੇ ਜੀ। ਜਗ੍ਹਾ ਜਗ੍ਹਾ ਜਿਹੜਾ ਹੈਗਾ ਮਹਾਰਾਣੀ ਸਾਹਿਬ ਦਾ ਅੱਜ ਲੋਕਾਂ ਨੇ ਸਨਮਾਨ ਕਰਨਾ, ਬਹੁਤ ਵਧੀਆ ਮਾਹੌਲ। ਦੇਖੋ, ਭਾਰਤੀ ਜਨਤਾ ਪਾਰਟੀ 380 ਤੋਂ ਵੱਧ ਸੀਟਾਂ ਲੈ ਕੇ ਸੈਂਟਰ ਦੇ ਵਿੱਚ ਸਰਕਾਰ ਆ ਰਹੀ ਹੈ। ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਹੁਣ ਜਿਹੜੀ ਇੱਕ ਇੱਕ ਵੋਟ ਹੈ ਮਹਾਰਾਣੀ ਸਾਹਿਬ ਨੂੰ ਪਾਓ, ਤਾਂ ਜੋ ਆਪਾਂ ਕੇਂਦਰ ਦਾ ਵਜ਼ੀਰ ਬਣਾ ਸਕੀਏ ਮਹਾਰਾਣੀ ਸਾਹਿਬ ਨੂੰ।
ਕਿਸਾਨ ਹੋ ਤੁਸੀਂ?
ਹਾਂਜੀ ਹਾਂ, ਕਿਸਾਨ।
ਇਹ ਕੀ ਕਾਰਨ ਹੈ ਕਿਸਾਨ ਇੱਕ ਪਾਸੇ ਵਿਰੋਧ ਕਰ ਰਹੇ ਹੋ, ਤੁਸੀਂ ਜਿਹੜਾ ਹੈਗਾ ਕਮਲ ਦੇ ਜਿਹੜੇ ਹੈਗੇ ਸਪੋਰਟ ਕਰ ਰਹੇ ਹੋ।
ਬੀਜੇਪੀ ਸਪੋਰਟ ਕਰ ਰਹੇ ਹੋ?
ਹਾਂਜੀ, ਸਪੋਰਟ ਕਰਦੇ ਹਾਂ, ਵਧੀਆ ਬੀਜੇਪੀ ਸਾਨੂੰ ਵਧੀਆ ਕੰਮ ਕਰ ਰਹੀ ਆ।
ਅੱਛਾ।
ਹਾਂਜੀ ਹਾਂ।
ਕੀ ਵਿਚਾਰਧਾਰਾ ਵਧੀਆ ਲੱਗਦੀ ਤੁਹਾਨੂੰ?
ਹਾਂਜੀ।
ਕੀ ਵਿਚਾਰਧਾਰਾ ਪਾਰਟੀ ਦੀ ਵਧੀਆ ਲੱਗਦੀ?
ਪਾਰਟੀ ਸਾਰੇ ਕੰਮ ਕਰ ਰਹੀ ਹੈ, ਮੋਦੀ ਦੇ ਵਿਚਾਰ ਵਧੀਆ ਨੇ ਸਾਰੇ, ਪਬਲਿਕ ਵਾਸਤੇ, ਕਿਸਾਨਾਂ ਵਾਸਤੇ ਵੀ। ਤਾਂ ਗਲਤ ਆ ਜਿਹੜੇ ਪ੍ਰਚਾਰ ਗਲਤ ਕਰ ਰਹੇ ਨੇ, ਇਹ ਤਾਂ ਜੀ ਉਹਨਾਂ ਦੀ ਗਲਤ ਸੋਚਣੀ ਆ। ਕਿਸਾਨ ਕਰ ਰਹੇ ਨੇ ਕੰਮ ਵਧੀਆ ਹੋ ਰਿਹਾ ਮੋਦੀ ਸਰਕਾਰ 'ਚ। ਹਾਂਜੀ ਹਾਂ।
ਤੁਸੀਂ ਨਾਲ ਹੋ ਬਾਕੀ?
ਹਾਂਜੀ ਹਾਂ, ਵਾਕਿਆ ਮੋਦੀ ਨਾਲ।
ਤੁਸੀਂ ਕਿਹੜੇ ਪਿੰਡ ਤੋਂ?
ਦਿੱਤੂਪੁਰ ਪਿੰਡ ਤੋਂ।
ਹੈਂ?
ਦਿੱਤੂਪੁਰ ਪਿੰਡ ਤੋਂ।
ਦਿੱਤੂਪੁਰ।
ਹੋ ਰਿਹਾ ਜੀ, ਜਿਹੜਾ ਆਪਾਂ ਸਵਾ ਸਾਲ ਦਿੱਲੀ ਬੈਠ ਕੇ ਆਏ ਆ, ਉਹ ਮੰਗਾਂ ਬੀਜੇਪੀ ਨੇ ਮੰਨੀਆਂ ਸੀਗੀਆਂ, ਉਹ ਮੰਨੀਆਂ ਹੋਈਆਂ ਮੰਗਾਂ ਹਾਲੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਉਸ ਤੋਂ ਬਾਅਦ ਇਹ ਕਹਿੰਦੇ ਨੇ ਸਾਨੂੰ ਪਿੰਡਾਂ ਦੇ ਵਿੱਚ ਨਹੀਂ ਜਾਣ ਦਿੰਦੇ, ਕਿਉਂਕਿ ਸਾਡਾ ਵੀ ਰਾਈਟ ਬਣਦਾ ਕਿ ਅਸੀਂ ਦਿੱਲੀ ਜਾ ਸਕਦੇ ਹਾਂ, ਸਾਡੀ ਵੀ ਰਾਜਧਾਨੀ ਆ ਉਹ। ਉੱਥੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਬੈਰੀਕੇਡਿੰਗ ਕੀਤੀ ਆ, ਕਿੱਲਾਂ ਲਾਈਆਂ ਨੇ, ਅੱਥਰੂ ਗੈਸ ਛੱਡੇ ਨੇ, ਕਿਉਂਕਿ ਸਾਡਾ ਵੀ ਰਾਈਟ ਨਹੀਂ ਹੈ। ਇਹ ਪਿੰਡਾਂ ਦੇ ਵਿੱਚ ਕਹਿੰਦੇ ਨੇ ਕਿ ਸਾਡਾ ਵਿਰੋਧ ਕੀਤਾ ਜਾ ਰਿਹਾ। ਅਸੀਂ ਮਹਾਰਾਣੀ ਦਾ ਜਿਹੜਾ ਪ੍ਰਨੀਤ ਕੌਰ ਆ ਉਹਦਾ ਵਿਰੋਧ ਨਹੀਂ ਕਰ ਰਹੇ, ਜਿਹੜੀ ਬੀਜੇਪੀ ਮਾਰੂ ਨੀਤੀਆਂ ਲਿਆ ਰਹੀ ਆ ਜਾਂ ਪਹਿਲਾਂ ਤੋਂ ਲਾਗੂ ਕੀਤੀਆਂ ਹੋਈਆਂ ਨੇ ਉਹਦਾ ਵਿਰੋਧ ਕਰ ਰਹੇ ਆ। ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨਹੀਂ ਹਾਲੇ ਤੱਕ ਲਾਗੂ ਕੀਤੀਆਂ। ਜ਼ਾਲਮ ਸਰਕਾਰ ਆ ਇਹ ਬੀਜੇਪੀ। ਅਸੀਂ ਬੀਜੇਪੀ ਦਾ ਸਰਕਾਰ ਦਾ ਵਿਰੋਧ ਕਰਦੇ ਹਾਂ ਅਤੇ ਕਰਦੇ ਰਹਾਂਗੇ। ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ, ਅਸੀਂ ਉੱਥੇ ਵੀ ਵਿਰੋਧ ਕਰਾਂਗੇ।